ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਕਰ ਅਤੇ ਆਬਕਾਰੀ ਵਿਭਾਗ ਵੱਲੋਂ ਸਵਰਨਕਾਰ ਸੰਘ ਇੱਕ ਪੰਜਾਬ ਅਤੇ ਜ਼ਿਲ੍ਹਾ ਸਵਰਨਕਾਰ ਸੰਘ ਦੇ ਸਹਿਯੋਗ ਨਾਲ ਅੰਮ੍ਰਿਤਸਰ ਦੇ ਪਟੇਲ ਚੌਂਕ ਵਿਖੇ ਦੁਕਾਨਦਾਰਾਂ ਅਤੇ ਕਾਰੋਬਾਰੀਆਂ ਨੂੰ ਜੀਐਸਟੀ ਪ੍ਰਤੀ ਜਾਗਰੂਕ ਕਰਨ ਲਈ ਇੱਕ ਕੈਂਪ ਲਗਾਇਆ ਗਿਆ, ਜਿਸ ਦੌਰਾਨ ਵਿਭਾਗ ਦੇ ਅਧਿਕਾਰੀਆਂ ਵੱਲੋਂ ਇਹਨਾਂ ਲੋਕਾਂ ਨੂੰ ਜੀਐਸਟੀ ਸੰਬੰਧੀ ਆ ਰਹੀਆਂ ਮੁਸ਼ਕਲਾਂ ਦੇ ਹੱਲ ਬਾਰੇ ਜਾਣਕਾਰੀ ਦਿੱਤੀ ਗਈ ਅਤੇ ਜਿਨ੍ਹਾਂ ਦੇ ਕੋਲ ਪਹਿਲਾਂ ਜੀਐਸਟੀ ਦਾ ਨੰਬਰ ਨਹੀਂ ਹੈ, ਉਹਨਾਂ ਨੂੰ ਵੀ ਇਸ ਨੰਬਰ ਲੈਣ ਬਾਰੇ ਜਾਗਰੂਕ ਕੀਤਾ ਗਿਆ। ਇਸ ਮੌਕੇ ਸਵਰਨਕਾਰ ਸੰਘ ਇੱਕ ਪੰਜਾਬ ਦੇ ਪ੍ਰਧਾਨ ਅਸ਼ਵਨੀ ਕੁਮਾਰ ਨਾਮੇਸ਼ਾ ਅਤੇ ਜ਼ਿਲ੍ਹਾ ਪ੍ਰਧਾਨ ਅਸ਼ਵਨੀ ਕੁਮਾਰ ਕਾਲੇਸ਼ਾਹ ਨੇ ਇਹਨਾਂ ਅਧਿਕਾਰੀਆਂ ਦਾ ਧੰਨਵਾਦ ਕਰਦਿਆਂ ਇਹਨਾਂ ਨੂੰ ਸਨਮਾਨਿਤ ਕੀਤਾ। ਉੱਥੇ ਉਹਨਾਂ ਸਮੂਹ ਦੁਕਾਨਦਾਰਾਂ ਅਤੇ ਕਾਰੋਬਾਰੀਆਂ ਨੂੰ ਅਪੀਲ ਕੀਤੀ ਕਿ ਜਿਨ੍ਹਾਂ ਦੇ ਕੋਲ ਜੀਐਸਟੀ ਨੰਬਰ ਹੈ, ਉਹ ਆਪਣੇ ਜੀਐਸਟੀ ਨੰਬਰ ਦੁਕਾਨ ਦੇ ਬਾਹਰ ਜ਼ਰੂਰ ਲਿਖ ਕੇ ਲਗਾਉਣ ਅਤੇ ਜਿਨ੍ਹਾਂ ਕੋਲ ਜੀਐਸਟੀ ਨੰਬਰ ਨਹੀਂ ਹੈ, ਉਹ ਛੇਤੀ ਤੋਂ ਛੇਤੀ ਆਪਣਾ ਜੀਐਸਟੀ ਨੰਬਰ ਲੈਣ ਅਤੇ ਉਹਨਾਂ ਆਖਿਆ ਕਿ ਜੀਐਸਟੀ ਸੰਬੰਧੀ ਆ ਰਹੀਆਂ ਮੁਸ਼ਕਿਲਾਂ ਲਈ ਇਸ ਕੈਂਪ ਦਾ ਲਾਭ ਲੈਣ। ਇੰਦਰਜੀਤ ਸਿੰਘ, ਮੁਕੇਸ਼ ਕੁਮਾਰ, ਸਰਬਜੀਤ ਸਿੰਘ ਰਾਜਾ, ਸਵਿੰਦਰ ਸਿੰਘ, ਕੁਲਦੀਪ ਸਿੰਘ ਜੱਜ, ਦਵਿੰਦਰ ਕੁਮਾਰ, ਕੁਲਜੀਤ ਸਿੰਘ ਧੁੰਨਾ, ਮਨਜੀਤ ਸਿੰਘ, ਮਨਮੋਹਨ ਸਿੰਘ, ਡਿੰਪਲ ਰਾਜਪੂਤ, ਇੰਦਰਪਾਲ ਆਰਿਆ, ਅਸ਼ਵਨੀ ਮਹਿਤਾ, ਗੋਪਾਲ ਵਰਮਾ ਸਮੇਤ ਕਈ ਐਸੋਸੀਏਸ਼ਨ ਮੈਂਬਰ ਅਤੇ ਦੁਕਾਨਦਾਰ ਇਸ ਮੌਕੇ ਮੌਜੂਦ ਸਨ।
ਅੱਜ ਅਸੀਂ ਕੈਂਪ ਮਗੀ ਜੀਐਸਟੀ ਤੇ ਲਾਇਆ। ਜਿਹੜੇ ਬੰਦਿਆਂ ਨੇ ਜੀਐਸਟੀ ਨੰਬਰ ਨਹੀਂ ਲਿਆ, ਉਹਨਾਂ ਨੂੰ ਅਸੀਂ ਬਾਰ-ਬਾਰ ਬੇਨਤੀ ਕਰਦੇ ਹਾਂ ਕਿ ਆਪੋ ਆਪਣਾ ਜੀਐਸਟੀ ਨੰਬਰ ਲਵੋ। ਨਾਲੇ ਆਪਣੇ ਦੁਕਾਨਾਂ ਦੇ ਬਾਹਰ ਜਿੰਨੇ ਵੀ ਜੀਐਸਟੀ ਦੇ ਆਪਣੇ ਨੰਬਰ ਆ, ਦੁਕਾਨਾਂ ਦੇ ਨਾਂ, ਉਹ ਨੰਬਰ ਦੁਕਾਨਾਂ ਦੇ ਬਾਹਰ ਲਾਓ। ਡਿਪਾਰਟਮੈਂਟ ਨੇ ਅੱਗੇ ਵੀ ਕਈ ਵਾਰੀ ਕਹਿ ਚੁੱਕੇ ਆ, ਅਸੀਂ ਵੀ ਸਾਰਿਆਂ ਨੂੰ ਇੱਕ ਵਾਰੀ ਬੇਨਤੀ ਕਰ ਬੈਠੇ ਆ, ਸਾਰਿਆਂ ਨੂੰ ਆਪੋ ਆਪਣੀਆਂ ਦੁਕਾਨਾਂ ਦੇ ਜੀਐਸਟੀ ਦੇ ਨੰਬਰ ਬਾਹਰ ਲਾਓ। ਜਿਨ੍ਹਾਂ ਨੇ ਜੀਐਸਟੀ ਨੰਬਰ ਨਹੀਂ ਲਿਆ, ਉਹ ਆ ਕੇ ਅੱਜ ਕੈਂਪ ਲਾਇਆ। ਡਿਪਾਰਟਮੈਂਟ ਤੁਹਾਡੇ ਕੋਲ ਆਇਆ ਵਾ ਇੱਥੇ ਮਗੀ ਸਾਰਿਆਂ ਦੀ ਸੇਵਾ ਕਰਨ ਵਾਸਤੇ। ਇਹ ਲੋਕ ਜਿਹੜਾ ਕੋਈ ਰਹਿ ਜਾਏਗਾ, ਅਸੀਂ ਪ੍ਰਧਾਨ ਹੋਰ ਕੋਈ ਜ਼ਿੰਮੇਵਾਰ ਨਹੀਂ ਹੋਏਗਾ। ਆਪੋ ਆਪਣਾ ਜੀਐਸਟੀ ਦਾ ਨੰਬਰ ਆਪਣੀ ਦੁਕਾਨ ਦੇ ਬਾਹਰ ਲਾਓ। ਕਾਰੋਬਾਰ ਜੀਐਸਟੀ ਨਾਲ ਇੱਕ ਨੰਬਰ ਦਾ ਹੋਣਾ ਹੈ। ਕਾਰੋਬਾਰ ਇਹਦੇ ਨਾਲ ਹੀ ਵਧਣਾ ਫੁੱਲਣਾ ਵਾ। ਸਾਰਿਆਂ ਨੂੰ ਕਈ ਵਾਰੀ ਬੇਨਤੀ ਕੀਤੀ ਗਈ ਹੈ, ਜਿਨ੍ਹਾਂ ਕੋਲ ਜੀਐਸਟੀ ਨੰਬਰ ਨਹੀਂ ਹੈਗਾ, ਉਹ ਆਪਣਾ ਮਗੀ ਜੀਐਸਟੀ ਨੰਬਰ ਲੈਣ, ਜਿਨ੍ਹਾਂ ਕੋਲ ਹੈਗਾ ਉਹ ਆਪਣਾ ਨੰਬਰ ਦਾ ਇੱਕ ਬਾਹਰ ਬੋਰਡ ਲਾਉਣ ਛੋਟਾ ਜਿਹਾ।
ਜਿਹੜੇ ਜੀਐਸਟੀ ਦੇ ਕੈਂਪ ਸੀਨੀਅਰ ਅਫਸਰਾਂ ਦੇ ਕਹਿਣ ਦੇ ਮੁਤਾਬਿਕ ਤੇ ਸਾਡੀ ਅਪੀਲ ਕਰਨ ਦੇ ਅਕੋਰਡਿੰਗ ਉਹਨਾਂ ਨੇ ਅੱਜ ਬਾਜ਼ਾਰ 'ਚ ਕੈਂਪ ਲਗਾਇਆ। ਜਿੰਨੇ ਮੈਂਬਰ ਸਾਹਿਬਾਨ ਆ, ਵੱਧ ਤੋਂ ਵੱਧ ਆ ਕੇ ਆਪਣਾ ਜੀਐਸਟੀ ਨੰਬਰ ਅਪਲਾਈ ਕਰਕੇ ਲੈ ਲੈਣ। ਕੱਲ੍ਹ ਨੂੰ ਜੀਐਸਟੀ ਵਾਲਿਆਂ ਨੇ ਜੇ ਇਹਦੀ ਆਪਣੀ ਇਨਵੈਸਟੀਗੇਸ਼ਨ ਦੇ ਆ ਕੇ ਇਕੱਲੇ ਇਕੱਲੇ ਦੁਕਾਨ ਤੇ ਇਨਵੈਸਟੀਗੇਸ਼ਨ ਕੀਤੀ, ਕੋਈ ਵੀ ਦੁਕਾਨਦਾਰ ਸਾਡੇ ਕੋਲ ਕਿਸੇ ਮਦਦ ਦੀ ਉਮੀਦ ਨਾ ਰੱਖੇ ਤੇ ਨਾ ਅਸੀਂ ਕਰਾਂਗੇ। ਕਾਰਨ ਕੀ ਹੈ, ਅਫਸਰਾਂ ਨੇ ਜਿਹੋ ਜਿਹੀ ਤੁਹਾਨੂੰ ਰਿਆਇਤ ਦੇ ਦਿੱਤੀ ਹੈ, ਮੇਰੇ ਖਿਆਲ ਪਹਿਲਾ ਇਹ ਇਸ ਪਹਿਲਾ ਮੌਕਾ ਮਿਲਿਆ ਜਿਸ ਕਰਕੇ ਉਹਨਾਂ ਨੇ ਆਪ ਆਪਣੇ ਆਫਿਸ ਛੱਡ ਕੇ ਤੁਹਾਡੇ ਕੋਲ ਬਾਜ਼ਾਰ 'ਚ ਬਹਿ ਕੇ ਤੁਹਾਡੇ ਜੀਐਸਟੀ ਨੰਬਰ ਅਪਲਾਈ ਕਰ ਰਹੇ ਆ। ਮੇਰੀ ਹੰਬਲ ਰਿਕੁਐਸਟ ਹੈ, ਇੱਕ ਦੋ ਦਿਨਾਂ 'ਚ ਇਹਨੂੰ ਸਾਰਿਆਂ ਨੂੰ ਕਲੀਅਰ ਕਰਕੇ ਅੱਜ ਦਾ ਸਿਸਟਮ ਖਤਮ ਕੀਤਾ ਜਾਵੇ। ਜਿਸ ਦੁਕਾਨਦਾਰਾਂ ਨੇ ਆਪਣੀ ਦੁਕਾਨ ਦੇ ਬੋਰਡ ਦੇ ਬਾਹਰ ਆਪਣਾ ਜੀਐਸਟੀ ਨੰਬਰ ਨਹੀਂ ਸ਼ੋਅ ਕੀਤਾ, ਉਹ ਬਰਾਏ ਮਿਹਰਬਾਨੀ ਕਰਕੇ ਆਪਣੇ ਬੋਰਡਾਂ ਦੇ ਉੱਤੇ ਆਪਣੇ ਜੀਐਸਟੀ ਨੰਬਰ ਅਪਲਾਈ ਕਰ ਦੇਣ।